ਮੋਗਾ ਤੋਂ ਆਏ ਸੀ ਤੀਰਥ ਸਿੰਘ ਜੀ ਤੇ ਉਹਨਾਂ ਦੀ ਸਮੁੱਚੀ ਟੀਮ, ਜਿਨ੍ਹਾਂ ਨੇ ਆਪਣਾ ਨਾਟਕ ਬਾਖੂਬੀ ਨਿਭਾਇਆ ਤੇ ਜੀ ਕਰਦਾ ਸੀ ਬਾਰ-ਬਾਰ ਰੋਣ ਨੂੰ, ਕਿਉਂਕਿ ਇਹ ਹਾਲਾਤ ਸਾਡੇ ਆਪਣੇ ਨੇ। ਅੱਜ ਮੈਂ ਸਵੇਰੇ ਸਵੇਰੇ ਇੱਕ ਵੀਡੀਓ ਵੇਖ ਰਿਹਾ ਸੀ, ਸਾਡੇ ਮਾਨਸਾ ਦੀ ਹੈ, ਜਿਹਨੂੰ ਝੋਟਾ ਝੋਟਾ ਜਾਣਦੇ ਹੋ ਸਾਰੇ, ਇਹਨੂੰ ਝੋਟਾ ਦੇ ਨਾਂ ਤੇ ਜਾਣਿਆ ਜਾਂਦਾ ਹੈ। ਉਹ ਨਸ਼ਾ ਤਸਕਰਾਂ ਨੂੰ ਨੱਥ ਪਾਉਣ ਦੇ ਵਿੱਚ ਬਹੁਤ ਵੱਡਾ ਰੋਲ ਨਿਭਾ ਰਿਹਾ ਹੈਗਾ ਤੇ ਬਹੁਤ ਵਾਰ ਜੇਲ੍ਹ ਵੀ ਜਾ ਚੁੱਕਿਆ। ਤਾਂ ਉੱਥੇ ਕੀ ਹੋ ਰਿਹਾ ਹੈਗਾ ਵੀ ਇੱਕ ਆਪਣਾ 15-16 ਸਾਲ ਦੀ ਲੜਕੀ, ਸੀਂਬਿਆਂ ਦੀ ਲੜਕੀ ਹੈ ਕੋਈ, ਉਹ ਆਪਣੇ ਘਰੋਂ 2000 ਰੁਪਇਆ ਲੈ ਕੇ, ਚਿੱਟਾ ਲੈ ਕੇ ਆਪਣੇ ਸਾਥੀ ਦੇ ਨਾਲ ਚਿੱਟਾ ਪੀ ਰਹੀ ਆ ਉਹ। ਉਹ ਅੱਜ ਵੀਡੀਓ ਵਾਇਰਲ ਹੋ ਰਹੀ ਹੈ ਵੀ ਉਹ ਲੜਕੀਆਂ ਵੀ ਨਹੀਂ ਸਾਡੀਆਂ ਸੇਫ ਹੈਗੀਆਂ। ਅਸੀਂ ਆਪਣੇ ਲੜਕਿਆਂ ਦੀ ਗੱਲ ਕਰਦੇ ਸੀ ਵੀ ਸਾਡੇ ਨੌਜਵਾਨ ਨਸ਼ੇ ਵੱਲ ਜਾ ਰਹੇ ਨੇ, ਸਾਡੀਆਂ ਲੜਕੀਆਂ ਵੀ ਜਾਣ ਲੱਗੀਆਂ, ਇੱਕ ਛੋਟੀ ਉਮਰ ਦੀਆਂ ਬੱਚੀਆਂ। ਸੋ ਅਸੀਂ ਸੇਫ ਨਹੀਂ ਹੈਗੇ। ਸੋ ਮੇਰਾ ਨਾਟਕ ਕਰਵਾਉਣ ਦਾ ਇੱਥੇ ਸਕੂਲ ਦੇ ਵਿੱਚ ਵੀ ਇਹੀ ਸੀ ਵੀ ਅਸੀਂ ਆਪਣਾ ਇੱਕ ਵਧੀਆ ਮੈਸੇਜ ਹੈ ਜਿਹੜਾ ਸਮਾਜ ਨੂੰ ਦੇਈਏ ਤੇ ਆਪਣੇ ਬੱਚਿਆਂ ਨੂੰ ਵੀ ਦਿਖਾਈਏ ਵੀ ਇਹ ਹਾਲਾਤ ਸਾਡੇ ਆਪਣੇ ਵਿੱਚ ਹੀ ਨੇ, ਸਾਡੇ ਪਰਿਵਾਰਾਂ 'ਚ ਆ ਰਹੇ ਨੇ। ਜਿਵੇਂ ਸਰ ਨੇ ਦੱਸਿਆ ਸੀ ਸਾਨੂੰ ਵੀ ਇੱਕ ਘਰ ਛੱਡ ਕੇ ਨਸ਼ਾ ਸਾਡੇ ਹੈਗਾ, ਤਾਂ ਸਾਡੇ ਸਮਾਜ ਦੇ ਵਿੱਚ ਇਹ ਬਹੁਤ ਘੁਣ ਵਾਂਗ ਪੈ ਰਿਹਾ ਹੈਗਾ। ਨਸ਼ਾ ਇਕੱਲਾ ਚਿੱਟੇ ਦਾ ਨਹੀਂ ਹੈਗਾ, ਨਸ਼ਾ ਬਹੁਤ ਹੈ। ਮੈਂ ਤਾਂ ਇਹ ਵੀ ਕਹੂੰਗਾ, ਨਸ਼ਾ ਤੁਹਾਡੇ ਮੋਬਾਈਲ ਦਾ ਵੀ ਤੁਹਾਨੂੰ ਲੱਗ ਰਿਹਾ ਹੈਗਾ, ਜਿਹੜਾ ਇਦੋਂ ਵੀ ਖਤਰਨਾਕ ਹੈ। ਤੁਸੀਂ ਸਿੱਖਿਆ ਹੋਊਗਾ, ਸਟੱਡੀ, ਆਸਟ੍ਰੇਲੀਆ ਸਟੱਡੀ ਕੀਤੀ ਹੈ, 16 ਸਾਲ ਤੋਂ ਘੱਟ ਬੱਚੇ ਨੂੰ ਕਿਸੇ ਨੂੰ ਵੀ ਮੋਬਾਈਲ ਦੇਖਣ ਦੀ ਇਜਾਜ਼ਤ ਨਹੀਂ ਹੈਗੀ। ਅਗਰ ਕੋਈ ਬੱਚਾ ਮੋਬਾਈਲ ਦੇਖਦਾ ਹੈਗਾ ਤਾਂ ਉਹਨੂੰ ਸੈਸ ਮਿਲਦਾ ਤਾਂ ਕੰਪਨੀ ਨੂੰ ਜ਼ਿੰਮੇਵਾਰ ਠਹਿਰਾਇਆ ਜਾ ਰਿਹਾ ਉੱਥੇ। ਪਰ ਅਸੀਂ ਤਾਂ ਜੰਮਦੇ ਬੱਚੇ ਨੂੰ ਵੀ ਜੇ ਰੋਂਦਾ ਉਹਨੂੰ ਚੱਕ ਕੇ ਮੋਬਾਈਲ ਫੜਾਉਂਦੀ ਹੈ ਮਾਂ, "ਲੈ ਪੁੱਤ, ਤੂੰ ਆਹ ਮੋਬਾਈਲ ਦੇਖ ਲੈ, ਤੂੰ ਖੇਡ ਲੈ।" ਇਹ ਤੋਂ ਨਸ਼ਾ ਇਸ ਤੋਂ ਵੀ ਜ਼ਿਆਦਾ ਭੈੜਾ ਹੈਗਾ। ਸੋ ਸਾਰੇ ਬੱਚਿਆਂ ਨੂੰ ਇਹ ਕਹੂੰਗਾ, ਇੱਕ ਆਹ ਨਸ਼ੇ ਵਾਲੇ ਲੋਕਾਂ ਤੋਂ ਦੂਰ ਰਹੋ, ਉਹਨਾਂ ਲਈ ਚੰਗਾ ਜਿਹੜਾ ਕੁਛ ਕਰ ਸਕਦੇ ਹੋ ਉਹ ਕਰੋ, ਤੇ ਇੱਕ ਆਹ ਮੋਬਾਈਲ ਹੈ ਜਿਹੜਾ ਸਭ ਤੋਂ ਵੱਧ ਨਸ਼ਾ ਜਿਹੜਾ ਤੁਹਾਡਾ, ਇਹਨੂੰ ਵੀ ਦੂਰ ਤੇ ਰੱਖੋ। ਮੈਂ ਦੁਬਾਰਾ ਫੇਰ ਇੱਥੇ ਆਪਣੀ ਜਿਹੜੀ ਟੀਮ ਆਈ ਹੈ ਤੀਰਥ ਜੀ ਦੇ ਵੱਲੋਂ, ਉਹਨਾਂ ਦੇ ਇੱਥੇ ਆਇਆਂ ਨੂੰ ਜੀ ਆਇਆਂ ਨੂੰ ਕਹਿਣਾ ਹੈਗਾ ਤੇ ਬਹੁਤ ਹੀ ਵਧੀਆ ਉਹਨਾਂ ਨੇ ਇਹ ਪਲੇ ਕੀਤਾ। ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਸਰ ਆਇਓ ਜੀ।